ਸੰਗਤ ਜੀ, ਇਹ ਸ਼ਬਦ ਧੁਰ ਕੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਤਿਗੁਰ ਰਾਮਦਾਸ ਜੀ ਮਹਾਰਾਜ ਸਾਨੂੰ ਜਗਿਆਸੂ ਜੀਵਾਂ ਨੂੰ ਪਰਮੇਸ਼ਰ ਦੀ ਚਰਨ ਸ਼ਰਨ ਦੇ ਨਾਲ ਮਿਲਾਪ ਕਰਨ ਵਾਸਤੇ ਸਾਨੂੰ ਇੱਕ ਗੁਰਮੁਖ ਜੀਵ ਆਤਮਾ ਦੀ ਡੈਫੀਨੇਸ਼ਨ ਦੇ ਕੇ ਕਿ ਕਿਸ ਤਰ੍ਹਾਂ ਗੁਰਮੁਖ ਜੀਵ ਆਤਮਾ ਕਿਸ ਤਰ੍ਹਾਂ ਕੀ ਆਪਣੇ ਮਾਲਕ ਦਾ ਹੁਕਮ ਮੰਨਦੀ ਹੈ, ਕਿਹੜਾ ਭਾਣਾ ਕੀ ਕਰਦੀ ਹੈ ਗੁਰਮੁਖ ਜੀਵ ਆਤਮਾ ਜਿਸ ਦੇ ਨਾਲ ਉਹ ਸਦਾ ਸੁਹਾਗਣ ਹੋ ਗਈ ਹੈ। ਉਹ ਕਿਸ ਤਰ੍ਹਾਂ ਸਦਾ ਸੁਹਾਗਣ ਹੋਈ ਹੈ ਗੁਰਮੁਖ ਜੀਵਾਤਮਾ, ਸਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਸਾਨੂੰ ਜਗਿਆਸੂ ਜੀਵਾਂ ਨੂੰ। ਕਿਉਂ ਕਰਕੇ ਕਿਉਂ ਸਮਝਾ ਰਹੇ ਹਨ? ਕਿਉਂਕਿ ਉਹਨਾਂ ਦੇ ਵੇਲੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਕਰਮਕਾਂਡ ਸਨ, ਕਰਮਕਾਂਡਾਂ ਨਾਲ ਆਪਣੀ ਸੰਗਤ ਜੋ ਹੈ, ਜੀਵ ਹਨ, ਉਹ ਜੁੜੇ ਹੋਏ ਸਨ। ਉਹਨਾਂ ਨੂੰ ਜੋੜਿਆ ਜਾਂਦਾ ਹੈ ਜੋ ਧਰਮ ਦੇ ਆਗੂ ਹੁੰਦੇ ਹਨ, ਕੌਮਾਂ ਦੇ ਆਗੂ ਹੁੰਦੇ ਹਨ। ਉਹਨਾਂ ਨੂੰ ਆਪ ਇੰਨਾ ਪਤਾ ਨਹੀਂ ਲੱਗਦਾ, ਉਹ ਜਿਸ ਜਿੰਨਾ ਕੁ ਉਹਨਾਂ ਨੂੰ ਸੋਝੀ ਹੁੰਦੀ ਹੈ ਓਨਾ ਕੁ ਉਹ ਜੀਵਾਂ ਨੂੰ ਸਮਝਾ ਸਮਝਾ ਰਹੇ ਹੁੰਦੇ ਹਨ। ਤੇ ਸਮਝਾ ਕੀ ਰਹੇ ਹੁੰਦੇ ਹਨ? ਕਰਮਕਾਂਡ ਨਾਲ ਹੀ ਜੁੜ ਰਹੇ ਹੁੰਦੇ ਹਨ। ਜਿੱਥੇ ਕਿ gurbani ਕਰਮਕਾਂਡ ਨੂੰ ਮੰਨਦੀ ਨਹੀਂ ਹੈ। ਕਰਮਕਾਂਡ ਇਹ ਸਰੀਰ ਦੇ ਨਾਲ ਹੁੰਦੇ ਹਨ, gurbani ਇਹ ਸਰੀਰ ਦੇ ਨਾਲ ਭਗਤੀ ਨੂੰ ਨਹੀਂ ਮੰਨਦੀ। ਇਹ ਭਗਤੀ ਤੇ ਆਤਮਿਕ ਲੈਵਲ ਦੀ ਭਗਤੀ ਹੈ, ਇਹ ਰੂਹਾਨੀ ਭਗਤੀ ਹੈ, ਇਹ ਸਰੀਰਕ ਭਗਤੀ ਨਹੀਂ ਹੈ। ਸਰੀਰ ਨੂੰ ਤੇ ਤੁੱਛ ਕੀਤਾ ਹੈ, ਮਾਇਆ ਕਿਹਾ ਹੈ, ਇਹ ਮਾਇਆ ਹੈ। ਇਹ ਤੇ ਸਾਨੂੰ ਇਹਦੇ ਵਿੱਚ ਬੈਠ ਕੇ ਸਾਨੂੰ ਅਸੀਂ ਇਹ ਤੋਂ ਫਾਇਦਾ ਇਹੀ ਲੈਣਾ ਹੈ ਕਿ ਸਾਨੂੰ ਇਹਦੇ ਵਿੱਚ ਬੈਠ ਕੇ ਆਕਾਸ਼ ਤੱਤ ਮਿਲਿਆ ਹੈ, ਭਰਪੂਰ ਸਾਨੂੰ ਅਕਲ ਮਿਲੀ ਹੈ, ਮੱਤ ਬੁੱਧ ਮਿਲੀ ਹੈ। ਇਸ ਮੱਤ ਬੁੱਧ ਦੇ ਜ਼ਰੀਏ ਅਸੀਂ ਸਮਝ ਕੇ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਤੱਕ ਪਹੁੰਚਣਾ ਹੈ। ਤੋ ਸਾਨੂੰ ਸਤਿਗੁਰ ਮਹਾਰਾਜ ਜੀ ਦੱਸਦੇ ਹਨ, ਆਓ ਸਮਝਦੇ ਹਾਂ। ਮਹਾਰਾਜ ਕਹਿੰਦੇ ਹਨ, ਗੁਰਮੁਖ ਹੁਕਮ ਮੰਨੇ ਸਹਿ ਕੇਰਾ, ਹੁਕਮੇ ਹੀ ਸੁਖ ਪਾਏ। ਸਤਿਗੁਰ ਮਹਾਰਾਜ ਕਹਿੰਦੇ ਹਨ ਕਿ ਗੁਰਮੁਖ ਹੁਕਮ ਮੰਨੇ ਸਹਿ ਕੇਰਾ, ਕਿ ਉਹ ਸ੍ਰਿਸ਼ਟੀ ਦੇ ਮਾਲਕ ਅਕਾਲ ਪੁਰਖ ਦਾ ਹੁਕਮ ਮੰਨਦਾ ਹੈ ਗੁਰਮੁਖ। ਉਹ ਜਿਵੇਂ ਚਲਾਉਂਦਾ ਹੈ ਉਵੇਂ ਹੀ ਚੱਲਦਾ ਹੈ, ਭਾਣੇ ਤੇ ਰਜਾ ਵਿੱਚ ਰਹਿੰਦਾ ਹੈ, ਉਸ ਦੇ ਹੁਕਮ ਨੂੰ ਹੀ ਮੰਨਦਾ ਹੈ, ਆਪਣਾ ਹੁਕਮ ਨਹੀਂ ਚਲਾਉਂਦਾ, ਆਪਣੀ ਮਨਮਰਜ਼ੀ ਨਹੀਂ ਕਰਦਾ। ਸਤਿਗੁਰ ਦਾ ਜੋ ਹੋ ਰਿਹਾ ਹੈ ਉਹਨੂੰ ਸਤਿਗੁਰ ਦਾ ਹੁਕਮ ਸਮਝ ਕੇ ਕਰਦਾ ਹੈ, ਮੈਂ ਨਹੀਂ ਕਰਕੇ ਕੰਮ ਕਰਦਾ, ਉਹ ਸਤਿਗੁਰ ਦਾ ਸਮਝ ਕੇ ਕਰਦਾ ਹੈ, ਗੋਬਿੰਦ ਦਾ ਚਾਕਰ ਬਣ ਕੇ ਕਰਦਾ ਹੈ। ਹਮ ਚਾਕਰ ਗੋਬਿੰਦ ਕੇ।
ਇਹ ਸਮਝ ਕੇ ਗੁਰਮੁਖ ਉਹਦਾ ਹੁਕਮ ਵਿੱਚ ਰਹਿੰਦਾ ਹੈ। ਗੁਰਮੁਖ ਹੁਕਮ ਮੰਨੇ ਸਹਿ ਕੇਰਾ, ਹੁਕਮੇ ਹੀ ਸੁਖ ਪਾਵੇ। ਸੁੱਖ ਕਿੱਦਾਂ ਪਾਉਂਦਾ ਹੈ ਕਿ ਉਹਦੀ ਆਪਣੀ ਤੇ ਕੋਈ ਉਹਦੀ ਤ੍ਰਿਸ਼ਨਾ ਹੈ ਹੀ ਨਹੀਂ, ਆਪਣੀ ਕੋਈ vichaar ਹੈ ਹੀ ਨਹੀਂ, ਉਹ ਨਿਰਵਿਚਾਰ ਹੈ ਗੁਰਮੁਖ। ਜੋ ਹੋ ਰਿਹਾ ਹੈ ਉਸ ਤਰ੍ਹਾਂ ਇਹ ਨਹੀਂ ਹੈ ਕਿ ਉਸਨੇ ਕੰਮ ਛੱਡੇ ਹੋਏ ਹਨ। ਉਹ ਕਿਰਤ ਕਰਦਾ ਹੈ, ਮਾਲਕ ਦੀ ਸਮਝ ਕੇ ਕਰਦਾ ਹੈ, ਆਪਣੇ ਪਿਤਾ ਪਰਮੇਸ਼ਰ ਦੀ ਸਮਝ ਕੇ ਕਰਦਾ ਹੈ, ਉਹਦਾ ਹੁਕਮ ਦੇ ਵਿੱਚ ਰਹਿੰਦਾ ਹੈ। ਮੈਂ ਕਰਕੇ ਨਹੀਂ ਕਰਦਾ, ਉਹ ਮਾਲਕ ਦਾ ਸਮਝ ਕੇ ਕਰਦਾ ਹੈ, ਤੇ ਤਾਂ ਕਰਕੇ ਹੀ ਉਹ ਸੁੱਖ ਪਾ ਰਿਹਾ ਹੈ। ਉਸ ਨੂੰ ਦੁੱਖ ਹੈ ਹੀ ਨਹੀਂ, ਕਿਉਂਕਿ ਦੁੱਖ ਤਾਂ ਹੀ ਹੋਏਗਾ ਜੇ ਉਹ ਆਪਣੀ ਮਰਜ਼ੀ ਕਰਦਾ। ਮਰਜ਼ੀ ਕਰਦਾ, ਉਹ ਕੰਮ ਨਹੀਂ ਹੁੰਦਾ ਤੇ ਦੁੱਖ ਹੈ। ਜੋ ਹੋ ਰਿਹਾ ਹੈ ਮਾਲਕ ਦਾ, ਉਹ ਠੀਕ ਹੋ ਰਿਹਾ ਹੈ, ਇਸੇ ਵਿੱਚ ਉਹ ਸੁੱਖ ਪਾਉਂਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ, ਹੁਕਮੋ ਸੇਵੇ ਹੁਕਮੋ ਆਰਾਧੇ, ਹੁਕਮੇ ਸਮੈ ਸਮਾਏ। ਕਿ ਸਤਿਗੁਰ ਕਹਿੰਦੇ ਹਨ ਕਿ ਗੁਰਮੁਖ ਹੁਕਮੋ ਸੇਵੇ ਹੁਕਮੋ ਆਰਾਧੇ। ਸੇਵਾ ਕੀ ਹੈ? ਸੇਵਾ ਹੈ ਉਹਦੀ ਰਜ਼ਾ ਵਿੱਚ ਰਹਿਣਾ ਹਮੇਸ਼ਾ। ਸੰਗਤ ਜੀ, ਸਾਨੂੰ ਇਹ ਗੱਲ ਦਾ ਨਹੀਂ ਪਤਾ ਲੱਗਦਾ ਕਿ ਸੇਵਾ ਕੀ ਹੈ। ਮਹਾਰਾਜ ਕਹਿੰਦੇ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਈ। ਇਹ ਪੂਜਾ ਸੇਵਾ ਜੋ ਹੈ ਨਾ, ਇਹ ਨਾਮ ਧਿਆਉਣਾ ਹੀ ਹੈ। ਪੂਜਾ ਤੇ ਸੇਵਾ ਇਹੀ ਹੈ। ਨਾਮ ਕੀ ਹੈ? ਹੁਕਮ ਹੈ। ਏਕੋ ਨਾਮ ਹੁਕਮ ਹੈ ਨਾਨਕ, ਸਤਿਗੁਰ ਦੀਆ ਬੁਝਾਏ ਜੀਓ। ਇਹ ਹੁਕਮ ਹੀ ਹੈ, ਹੁਕਮ ਤੇ ਚੱਲਣਾ ਹੀ ਉਹਦੀ ਸੇਵਾ ਹੈ, ਉਹਦੀ ਪੂਜਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਹੀ ਉਹਦੀ ਸੇਵਾ ਹੋ ਰਹੀ ਹੈ। ਕਿਉਂਕਿ ਅਸੀਂ ਰਜ਼ਾ ਵਿੱਚ ਹਾਂ, ਉਹਦੇ ਭਾਣੇ ਵਿੱਚ ਹਾਂ, ਉਹਦੇ ਹੁਕਮ ਵਿੱਚ ਹਾਂ, ਇਹੀ ਤਾਂ ਉਹਦੀ ਸੇਵਾ ਹੈ, ਕਿਉਂਕਿ ਭਾਣਾ ਮੰਨਿਆ ਹੋਇਆ ਹੈ। ਜੋ ਜੀਵ ਭਾਣਾ ਮੰਨਦੇ ਹਨ, ਗੁਰਮੁਖ ਭਾਣਾ ਮੰਨਦਾ ਹੈ, ਉਹ ਉਹਦੀ ਸੇਵਾ ਹੋ ਰਹੀ ਹੈ, ਇਹੀ ਉਹਦਾ ਧਿਆਨ ਹੈ। ਧਿਆਨ ਉਹ ਹਮੇਸ਼ਾ ਹੁਕਮ ਵਿੱਚ ਹੀ ਰੱਖਦਾ, ਆਪਣੇ ਮਨ ਨੂੰ ਸੰਸਾਰ ਵਿੱਚੋਂ ਉਹਨੇ ਕੱਢਿਆ ਹੋਇਆ ਹੈ, ਉਹ ਨਿਰਵਿਚਾਰ ਹੋਇਆ ਹੈ, ਕਿਉਂਕਿ vichaar ਹੈ ਸੰਸਾਰ ਦੇ ਵਿੱਚ, ਤੇ ਸੰਸਾਰ ਵਿੱਚੋਂ ਉਹਨੇ ਕੱਢਿਆ, ਇਹਦਾ ਮਤਲਬ ਨਿਰਵਿਚਾਰ ਹੈ। ਭਾਣੇ ਵਿੱਚ ਹੈ, ਉਹ ਨਿਰਵਿਚਾਰ ਹੈ। ਹੁਕਮ ਵਿੱਚ ਹੈ, ਉਹ ਨਿਰਵਿਚਾਰ ਹੈ। ਨਿਰਵਿਚਾਰ ਹੈ ਤੇ ਆਪਣੇ ਮਨ ਉਹਦਾ ਮੂਲ ਵਿੱਚ ਹੈ। ਨਿਰਵਿਚਾਰ ਹੀ ਮੂਲ ਵਿੱਚ ਹੁੰਦਾ ਹੈ ਤੇ ਇਹੀ ਉਹਦੀ ਸੇਵਾ ਹੈ। ਅਸੀਂ ਸੰਸਾਰੀ ਆਪਣੇ ਮਾਂ-ਬਾਪ ਦੀ ਹੁਕਮ ਮੰਨਦੇ ਹਾਂ, ਭਾਣਾ ਮੰਨਦੇ ਹਾਂ, ਜੋ ਸਾਨੂੰ ਕਹਿੰਦੇ ਹਨ ਉਹਨਾਂ ਦਾ ਕਹਿਣਾ ਮੰਨਦੇ ਹਾਂ, ਤੇ ਫਿਰ ਇਹ ਉਹਨਾਂ ਦੀ ਅਸੀਂ ਸੇਵਾ ਹੀ ਹੈ। ਉਹਨਾਂ ਦੇ ਆਖੇ ਲੱਗ, ਉਹਨਾਂ ਦਾ ਜੋ ਉਹਨਾਂ ਨੇ ਕਿਹਾ ਅਸੀਂ ਉਸ ਤਰ੍ਹਾਂ ਕੀਤਾ ਤੇ ਉਹਨਾਂ ਦਾ ਹੀ ਕਹਿਣਾ ਮੰਨਿਆ ਹੈ ਨਾ। ਇਹੀ ਤਾਂ ਉਹਨਾਂ ਦੀ ਅਸੀਂ ਆਪਣੇ ਮਾਂ ਪਿਓ, ਸੰਸਾਰੀ ਮਾਂ ਪਿਓ ਦੀ ਸੇਵਾ ਕੀਤੀ। ਇਹੀ ਆਪਣੇ ਸ੍ਰਿਸ਼ਟੀ ਦੇ ਮਾਲਕ ਦੀ ਸੇਵਾ ਹੈ। ਹੁਕਮ ਮੰਨਣਾ, ਭਾਣਾ ਮੰਨਣਾ, ਉਹਦੀ ਰਜ਼ਾ ਵਿੱਚ ਰਹਿਣਾ। ਹੁਕ ਅੱਗੇ ਮਹਾਰਾਜ ਕਹਿੰਦੇ, ਹੁਕਮੇ ਸਮੈ ਸਮਾਏ। ਹਮੇਸ਼ਾ ਗੁਰਮੁਖ ਉਸ ਦੇ ਹੁਕਮ ਦੇ ਵਿੱਚ, ਆਪਣੇ ਪ੍ਰਭੂ ਪ੍ਰੀਤਮ ਪਿਆਰੇ ਦੇ ਹੁਕਮ ਵਿੱਚ ਹਮੇਸ਼ਾ ਸਮਾਇਆ ਰਹਿੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ, ਹੁਕਮੋ ਵਰਤ ਨੇਮ ਸੁਚ ਸੰਜਮ, ਮਨ ਚਿੰਦਿਆ ਫਲ ਪਾਏ। ਅੱਗੇ ਸਤਿਗੁਰ ਮਹਾਰਾਜ ਸਾਨੂੰ ਦੱਸ ਰਹੇ ਹਨ ਜੀਵਾਂ ਨੂੰ, ਕਹਿੰਦੇ ਹਨ ਕਿ ਗੁਰਮੁਖ ਜਦ ਉਹ ਹੁਕਮ ਵਿੱਚ ਚੱਲਦਾ ਹੈ, ਉਹ ਹਮੇਸ਼ਾ ਭਾਣੇ ਵਿੱਚ ਰਹਿੰਦਾ ਤੇ ਉਸੇ ਭਾਣੇ ਵਿੱਚ ਹੀ ਰਹਿਣਾ। ਜਿਵੇਂ ਮਹਾਰਾਜ ਨੇ ਪਹਿਲਾਂ ਦੱਸਿਆ ਹੈ ਕਿ ਉਹ ਇਹਦਾ ਪੂਜਾ ਜੋ ਹੈ, ਸੇਵਾ ਹੈ ਉਸ ਪਰਮੇਸ਼ਰ ਦੀ, ਉਹ ਹੁਕਮ ਵਿੱਚ ਰਹਿਣਾ ਹੈ ਤੇ ਉਹਦੇ ਵਿੱਚ ਜਦੋਂ ਪੂਜਾ ਸੇਵਾ ਹੋ ਰਹੀ ਹੈ, ਇਹਦਾ ਮਤਲਬ ਸਭ ਕੁਝ ਵਿੱਚ ਹੀ ਆ ਗਿਆ ਜੋ ਸੰਸਾਰੀ ਵਰਤ ਨੇਮ ਸੁਚ ਸੰਜਮ ਹਨ, ਇਹ ਸੰਸਾਰੀ ਜਿੰਨੇ ਇਹ ਕਰਮ ਕਰਮ ਹਨ, ਇਹ ਸਭ ਕੁਝ ਵਿੱਚੇ ਆ ਗਏ ਹੁਕਮ ਦੇ। ਜਦ ਹੁਕਮ ਵਿੱਚ ਆ ਗਿਆ ਤੇ ਸਭ ਕੁਝ ਹੋ ਗਏ, ਸਾਰੇ ਤੀਰਥਾਂ ਦੇ ਵੀ ਫਲ ਮਿਲ, ਸਭ ਕੁਝ ਹੋ ਗਿਆ, ਵਿੱਚ ਹੀ ਆ ਗਿਆ ਹੁਕਮ ਦੇ ਵਿੱਚ। ਮਨ ਚਿੰਦਿਆ ਫਲ ਪਾਏ। ਮਨ ਚਿੰਦਿਆ ਫਲ ਕੀ ਹੈ? ਗੁਰਮੁਖ ਦੀ ਵੀ ਕੋਈ ਆਸ ਸੀ, ਕੋਈ ਉਸਨੇ ਵੀ ਮਨ ਵਿੱਚ ਚਿੰਦਿਆ ਹੋਇਆ ਸੀ, ਕੋਈ ਫਲ ਸੋਚਿਆ ਸੀ ਮੈਂ ਪਾਉਣਾ ਹੈ, ਕੀ ਪਾਉਣਾ ਸੀ? ਉਹ ਗੁਰਮੁਖ ਨੇ ਫਲ ਕਿਹੜਾ ਪਾਇਆ ਹੈ? ਸੰਸਾਰੀ ਜੀਵ ਥੋੜ੍ਹੀ ਹੈ ਗੁਰਮੁਖ। ਗੁਰਮੁਖ ਨੇ ਫਲ ਪਾਇਆ ਹੈ ਨਿਰਾਕਾਰੀ। ਉਸ ਨੂੰ ਨਿਰਾਕਾਰੀ ਫਲ ਚਾਹੀਦਾ ਸੀ, ਉਸ ਨੂੰ ਪ੍ਰਭੂ ਪ੍ਰੀਤਮ ਆਪਣੇ ਪਿਆਰੇ ਦੀ ਚਰਨ ਸ਼ਰਨ ਚਾਹੀਦੀ ਸੀ। ਉਹ ਨਹੀਂ ਚਾਹੁੰਦਾ ਸੀ ਇਸ ਮੈਂ ਆਵਾਗੌਣ ਦੇ ਚੱਕਰ 'ਚ ਪਵਾਂ, ਇਸ ਚੁਰਾਸੀ ਦੇ ਚੱਕਰ ਵਿੱਚ ਪਵਾਂ, ਗਰਭ ਜੋਨ ਦੇ ਵਿੱਚ ਪਵਾਂ। ਉਹ ਹਮੇਸ਼ਾ ਉਹ ਮੁਕਤੀ ਦਾ ਫਲ ਸੀ, ਮੁਕਤੀ ਤੋਂ ਵੀ ਅੱਗੇ ਉਹ ਚਰਨ ਸ਼ਰਨ ਦਾ ਜੋ ਉਹਨੇ ਫਲ ਸੋਚਿਆ ਸੀ, ਉਹ ਉਹਨੂੰ ਮਨ ਚਿੰਦਿਆ ਫਲ ਪਾਏ, ਮਨ ਚਿੰਦਿਆ ਫਲ ਉਸਨੇ ਉਹ ਪਾਇਆ ਹੈ ਗੁਰਮੁਖ ਨੇ ਭਾਈ ਉਹਦੇ ਹੁਕਮ ਵਿੱਚ ਚੱਲ ਕੇ। ਅੱਗੇ ਮਹਾਰਾਜ ਕਹਿੰਦੇ ਹਨ, ਸਦਾ ਸੁਹਾਗਣ ਜੇ ਹੁਕਮੈ ਬੁੱਝੈ, ਸਤਿਗੁਰ ਸੇਵੈ ਲਿਵ ਲਾਈ। ਮਹਾਰਾਜ ਕਹਿੰਦੇ ਸਦਾ ਸੁਹਾਗਣ ਜੇ ਹੁਕਮੈ ਬੁੱਝੈ, ਉਹ ਸਦਾ ਸੁਹਾਗਣ ਰੂਹਾਂ, ਉਹ ਜੀਵ ਆਤਮਾਵਾਂ ਹੋ ਜਾਂਦੀਆਂ ਹਨ ਜੋ ਹੁਕਮ ਨੂੰ, ਹੁਕਮ ਤੇ ਚੱਲ ਕੇ ਹੁਕਮ ਨੂੰ ਬੁੱਝ ਲੈਂਦੀਆਂ ਹਨ। ਸਤਿਗੁਰ ਸੇਵੈ ਲਿਵ ਲਾਏ, ਸਤਿਗੁਰ ਸੇਵੈ ਲਿਵ ਲਾਏ, ਜਿਨ੍ਹਾਂ ਨੇ ਉਸ ਦੀ ਸੇਵਾ ਲਿਵ ਲਾ ਕੇ, ਲਿਵ ਕੀ ਹੈ? ਹਰ ਟਾਈਮ ਧਿਆਨ, ਮਨ ਤੇ ਧਿਆਨ ਰੱਖਿਆ, ਮਨ ਨੂੰ ਸੰਸਾਰ ਵਿੱਚੋਂ ਕੱਢ ਕੇ ਰੱਖਿਆ, ਆਪਣੇ ਮੂਲ ਵਿੱਚ ਲਾ ਕੇ ਰੱਖਿਆ, ਨਿਰਵਿਚਾਰ ਕਰਕੇ ਰੱਖਿਆ ਮਨ ਨੂੰ। ਮਨ ਮਰਨਾ ਕੀ ਹੁੰਦਾ? ਐ ਹੀ ਤੇ ਹੁੰਦਾ ਹੈ ਮਨ ਮਰਨਾ। ਸੰਸਾਰ ਚੋਂ ਕੱਢਣਾ ਹੀ ਮਨ ਮਰਨਾ ਹੈ। ਸੰਸਾਰ ਚੋਂ ਗੁਰਮੁਖ ਨੇ ਮਨ ਨੂੰ, ਜਿਹਨੂੰ ਮਾਰਿਆ ਹੋਇਆ ਕਹਿੰਦੇ ਹਨ, ਮਨ ਮਰਨਾ, ਮਨ ਮਾਰਿਆ ਹੋਇਆ, ਭਾਵ ਸੰਸਾਰ ਚੋਂ ਕੱਢਿਆ ਹੋਇਆ ਹੈ। ਸੰਸਾਰ ਵਿੱਚੋਂ ਮਨ ਨੂੰ ਕੱਢ ਲੈਣਾ ਹੀ ਮਨ ਦਾ ਮਰਨਾ ਹੈ।
ਤੋ ਇਹ ਮਨ ਨੂੰ ਮਾਰਨਾ ਕਿਤੇ ਇਹ ਨਹੀਂ ਸੀ ਕਿ ਤਲਵਾਰਾਂ, ਹਥੌੜੇ ਤੇ ਛਵੀਆਂ ਗੰਡਾਸੇ ਫੜ ਲੈਣੇ ਸੀ ਇਹਦੇ ਉੱਤੇ ਮਨ ਤੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਇਸ ਨੂੰ ਨਿਰਵਿਚਾਰ ਕਰਨਾ ਹੈ, ਇਸ ਨੂੰ ਭਾਣੇ ਵਿੱਚ ਲਿਆਉਣਾ ਹੈ। ਜੋ ਕਹਿੰਦੇ ਹਨ ਨਾ ਕਿ ਅਸੀਂ ਮਨ ਨੂੰ ਮਾਰਨਾ, ਮਨ ਨੂੰ ਅਸੀਂ ਨਹੀਂ ਮਾਰ ਸਕਦੇ। ਮਨ ਮਾਰਨ ਦੀ ਦਵਾਈ ਹੁਕਮ ਹੈ। ਮਨ ਕੀ ਹੈ? ਮਨ ਹਉਮੈ ਹੈ, ਮੈਂ ਮੈਂ ਹੈ, ਮੈਂ ਮੈਂ ਕਰਦਾ ਹੈ ਤੇ ਤਾਂ ਹੀ ਇਹ ਮਨ ਹੈ। ਇਹ ਸੰਸਾਰ ਵਿੱਚ ਹੀ ਤੇ ਮੈਂ ਮੈਂ ਕਰਦਾ ਹੈ। ਜਦ ਇਹਨੇ ਮੈਂ ਮੈਂ ਛੱਡੀ, ਇਹਦਾ ਮਤਲਬ ਸੰਸਾਰ ਨੂੰ ਛੱਡਿਆ ਹੈ। ਮੈਂ ਛੱਡ ਇਹਨਾਂ ਮਨ ਕਹਿੰਦਾ ਮੇਰਾ ਮੁਝ ਮੇ ਕਿਛ ਨਹੀਂ। ਜਦ ਇਹ ਮਨ ਨੇ ਮੰਨ ਲਿਆ ਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਕਿ ਪਰਮੇਸ਼ਰ ਜੋ ਕਿਛ ਹੈ ਸੋ ਤੇਰਾ ਹੈ, ਮੇਰਾ ਕੁਛ ਨਹੀਂ ਹੈਗਾ, ਤੇ ਫਿਰ ਸੰਸਾਰ ਚੋਂ ਸਮਝੋ ਆ ਗਿਆ। ਇਹ ਮਤਲਬ ਇਸ ਸ਼ਬਦ ਨੂੰ ਅਗਰ ਉਹਨੇ ਕਮਾਇਆ, ਉਹਨੇ ਮੰਨਿਆ, ਤਾਂ ਕੱਲਾ ਬੋਲਣ ਦੇ ਨਾਲ ਨਹੀਂ, ਇਹ ਸ਼ਬਦ ਨੂੰ ਬੋਲ ਲੈਣ ਦੇ ਨਾਲ ਨਹੀਂ, ਉਹਨੇ ਮੰਨਿਆ ਹੈ ਇਸ ਸ਼ਬਦ ਨੂੰ, ਉਹਦੇ ਉੱਤੇ ਚੱਲਿਆ ਹੈ, ਕਮਾਇਆ ਹੈ, ਤਾਂ ਮਨ ਨਿਰਵਿਚਾਰ ਹੈ, ਤਾਂ ਮਨ ਸੰਸਾਰ ਵਿੱਚ ਨਹੀਂ ਹੈ। ਇਹ ਹੈ ਮਨ ਦਾ ਮਰਨਾ। ਤੋ ਉਹ ਜੀਵ ਆਤਮਾਵਾਂ ਸਦਾ ਸੁਹਾਗਣ ਹੋ ਜਾਂਦੀਆਂ ਹਨ ਜੋ ਇਸ ਮਨ ਨੂੰ ਸੰਸਾਰ ਚੋਂ ਕੱਢ ਕੇ ਹਮੇਸ਼ਾ ਉਹਦਾ ਧਿਆਨ ਜਿਹੜਾ ਹੈ ਉਹ ਹੁਕਮ ਦੇ ਵਿੱਚ ਲਾ ਕੇ, ਭਾਣੇ ਵਿੱਚ ਲਾ ਕੇ ਰੱਖਿਆ ਹੈ, ਪਰਮੇਸ਼ਰ ਨੂੰ ਯਾਦ ਕਰਦਾ ਹੈ ਆਪਣੇ ਨੂੰ, ਬਸ ਆਪਣੇ ਆਪ ਦੇ ਵਿੱਚ ਰਹਿੰਦਾ ਹੈ, ਉਹ ਬਿਲਕੁਲ ਉਹਦੇ ਵਿੱਚ ਕੋਈ ਵਿਚਾਰ ਨਹੀਂ ਉੱਠਦੇ। ਇਹ ਉਹ ਜੀਵਾਤਮਾ ਸਦਾ ਸੁਹਾਗਣ ਹੋ ਜਾਂਦੀਆਂ ਹਨ ਕਿਉਂਕਿ ਮਨ ਸੰਸਾਰ ਚੋਂ ਨਿਕਲ ਕੇ ਮੂਲ ਵਿੱਚ ਆ ਚੁੱਕਾ ਹੈ, ਨਿਰਵਿਚਾਰ ਸ਼ਾਂਤ ਹੋ ਚੁੱਕਾ ਹੈ। ਇਹ ਕਿਹੜੀ ਜਗ੍ਹਾ ਹੈ? ਇਹ ਹੈ ਸਹਿਜ ਸੁੰਨ ਦਾ ਘਾਟ। ਕਬੀਰ ਸਾਹਿਬ ਕਹਿੰਦੇ ਹਨ, ਤਹਾਂ ਕਬੀਰਾ ਮਟਕੀਆ ਸਹਿਜ ਸੁੰਨ ਕੇ ਘਾਟ। ਇਹ ਹੈ ਸਹਿਜ ਸੁੰਨ ਕੇ ਘਾਟ। ਅੱਗੇ ਮਹਾਰਾਜ ਜੀ ਕਹਿੰਦੇ ਹਨ, ਸਤਿਗੁਰੂ ਰਾਮਦਾਸ ਜੀ ਕਹਿੰਦੇ, ਨਾਨਕ ਕਿਰਪਾ ਕਰੇ ਜਿਨ ਉਪਰ, ਤਿੰਨਾ ਹੁਕਮੇ ਲਏ ਮਿਲਾਏ। ਸਤਿਗੁਰ ਜੀ ਕਹਿੰਦੇ ਹਨ ਕਿ ਇਹ ਜੋ ਉੱਪਰ ਸਾਰਾ ਕੁਝ ਦੱਸਿਆ ਹੈ, ਇਹ ਕਿਸ ਤਰ੍ਹਾਂ ਹੁੰਦਾ ਹੈ? ਇਹ ਕਿਸੇ ਦੇ ਹੱਥ ਵੱਸ ਨਹੀਂ ਹੈ। ਬਹੁਤ ਭਾਗਾਂ ਵਾਲੀਆਂ ਜੀਵਾਤਮਾਵਾਂ ਹਨ, ਉਹ ਰੂਹਾਂ ਹਨ ਜਿਨ੍ਹਾਂ ਉੱਤੇ ਮਾਲਕ ਸ੍ਰਿਸ਼ਟੀ ਦਾ ਅਕਾਲ ਪੁਰਖ ਕਿਰਪਾ ਕਰ ਦਿੰਦਾ ਹੈ। ਤਾਂ ਉਹਨਾਂ ਨੂੰ ਕੀ ਕਰਦਾ ਹੈ? ਜਿਨ੍ਹਾਂ ਦੇ ਉੱਤੇ ਕਿਰਪਾ ਕਰਦਾ ਹੈ, ਤਿੰਨਾਂ ਹੁਕਮੇ ਲਏ ਮਿਲਾਏ, ਉਹਨਾਂ ਨੂੰ ਹੁਕਮ ਵਿੱਚ ਲੈ ਆਉਂਦਾ ਹੈ।
ਹੁਕਮ ਵਿੱਚ ਲੈ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਿਸ ਤਰ੍ਹਾਂ ਮਿਲਾਉਂਦਾ ਹੈ? ਹੁਕਮ ਦੇ ਜ਼ਰੀਏ। ਹੁਕਮ ਦੇਣ ਵਾਲਾ ਵੀ ਤੇ ਕੋਈ ਹੈ, ਉਹ ਹੈ ਹਾਕਮ, ਸ੍ਰਿਸ਼ਟੀ ਦਾ ਮਾਲਕ, ਜੋ ਦਾਤਾ ਹੈ, ਜੋ ਬਾਪੂ ਹੈ, ਸਭ ਦਾ ਮਾਲਕ ਹੈ ਜੋ, ਉਹ ਹੈ ਹਾਕਮ। ਹਾਕਮ ਦੇ ਵਿੱਚੋਂ ਹੀ ਇਹ ਹੁਕਮ ਨਿਕਲਦਾ ਹੈ। ਤੋ ਜਦ ਹੁਕਮ ਦੇ ਨਾਲ ਲਏ ਮਿਲਾਏ, ਹੁਕਮ ਨਾਲ ਹੁਕਮ ਦੇ ਵਿੱਚ ਲਿਆ ਕੇ ਉਹਨੂੰ ਆਪਣੇ ਨਾਲ ਮਿਲਾ ਲੈਂਦਾ। ਕਿਸ ਤਰ੍ਹਾਂ? ਕਿ ਹੁਕਮ ਹਾਕਮ ਚੋਂ ਨਿਕਲਦਾ ਹੈ ਤੇ ਹੁਕਮ ਦੇ ਨਾਲ ਮਿਲ ਕੇ ਅਸੀਂ ਹਾਕਮ ਨੂੰ ਮਿਲ ਲਈਦਾ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਸਾਨੂੰ ਦੱਸਦੇ ਹਨ, ਕਹਿੰਦੇ ਹਨ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਨਾਲ ਲਿਖਿਆ ਜੇ, ਇਹ ਗੁਰੂ ਗ੍ਰੰਥ ਸਾਹਿਬ ਦੇ ਜੋ ਸ਼ੁਰੂਆਤ ਹੈ gurbani ਦੀ, ਉੱਥੇ ਸਾਨੂੰ ਪਹਿਲੀ ਪੌੜੀ ਦੇ ਵਿੱਚ ਹੀ ਇਹ ਗੱਲ ਦੱਸ ਦਿੱਤੀ ਗਈ ਸੀ ਕਿ ਇਸ ਤਰ੍ਹਾਂ ਕਰਨਾ। ਇਹ ਹੈ brahmgyan, ਇਹ ਹੈ ਬ੍ਰਹਮ ਵਿੱਦਿਆ, brahmgyan. ਸਾਨੂੰ ਸਮਝਾਤਾ ਸੀ, ਅਸੀਂ ਸਿਰਫ ਪੜ੍ਹਦੇ ਰਹੇ ਹਾਂ, ਮੰਨਿਆ ਨਹੀਂ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਫਿਰ ਅਗਲੀ ਪੌੜੀ 'ਚ ਮਹਾਰਾਜ ਕਹਿੰਦੇ ਹਨ, ਨਾਨਕ ਹੁਕਮੈ ਜੇ ਬੁੱਝੈ। ਜੇ ਅਸੀਂ ਹੁਕਮ ਤੇ ਚੱਲਾਂਗੇ ਤੇ ਉਸ ਨੂੰ ਬੁੱਝਾਂਗੇ। ਜੇ ਬੁੱਝ ਲਿਆ ਤੇ ਕੀ ਹੋਏਗਾ? ਤਾਂ ਹਉਮੈ ਕਹੈ ਨਾ ਕੋਏ। ਆ ਮੈਂ ਮੈਂ ਨਹੀਂ ਫਿਰ ਕਰੇਗਾ, ਕਿਉਂਕਿ ਇਹ ਨਾਮ ਦਾਰੂ ਹੈ, ਇਹ ਹੁਕਮ ਦਾਰੂ ਹੈ ਇਸ ਮਨ ਦੀ, ਇਸ ਹਉਮੈ ਦੀ ਇਹ ਦਾਰੂ ਹੈ। ਇਹ ਹੁਕਮ ਦਾਰੂ ਸੀ, ਤਾਂ ਹੀ ਇਹੀ ਦਾਰੂ ਇਹਨੂੰ ਦੇਣਾ ਸੀ ਮਨ ਨੂੰ। ਇਹ ਮਨ ਦਾ ਦਾਰੂ ਹੈ, ਮੈਂ ਮੈਂ ਦਾ, ਇਹਨੂੰ ਇਹ ਦਾਰੂ ਪਿਆਉਣਾ ਹੁਕਮ ਦਾ। ਹੁਕਮ ਤੇ ਚੱਲ। ਜਿਹੜੇ ਕਹਿੰਦੇ ਹਨ ਅਸੀਂ ਮਨ ਨੂੰ ਮਾਰਨਾ ਹੈ, ਅਸੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਰਨਾ ਹੈ, ਕਿਸੇ ਦੀ ਹਿੰਮਤ ਨਹੀਂ ਹੈ। ਮਨ ਮਾਰ ਜਾਏ ਕੋਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਜਾਏ, ਕਿਸੇ 'ਚ ਕੋਈ ਤਾਕਤ ਨਹੀਂ, ਕਿਸੇ 'ਚ ਕੋਈ ਹਿੰਮਤ ਨਹੀਂ ਹੈ। ਇਹ ਮਾਰਦਾ ਹੈ ਇਸ ਨੂੰ ਆ ਦਾਰੂ ਹੁਕਮ, ਹੁਕਮ ਮਾਰਦਾ ਹੈ ਨਾ। ਇਸ ਕਰਕੇ gurbani ਵਿੱਚ, ਪੂਰੀ gurbani ਵਿੱਚ ਇਹੀ ਦੱਸਿਆ ਕਿ ਭਾਈ ਨਾਮ ਨਾਲ ਜੁੜੋ, ਹੁਕਮ ਨਾਲ ਜੁੜੋ, ਹੁਕਮ ਤੇ ਚੱਲੋ, ਭਾਣਾ ਮੰਨੋ, ਰਜਾ ਚ ਰਵੋ। ਜਿੱਥੇ ਨਾਮ ਕਹਿੰਦੇ ਹਨ, ਉੱਥੇ ਸਾਨੂੰ ਭੁਲੇਖਾ ਪੈ ਜਾਂਦਾ ਹੈ ਨਾਮ ਕਿ ਕੋਈ ਜਿਵੇਂ ਜਿਵੇਂ ਸੰਸਾਰੀ ਨਾਮ ਕਿਸੇ ਦਾ ਲੈਂਦੇ ਹਾਂ, ਇਸੇ ਤਰ੍ਹਾਂ ਹੀ ਨਾਮ ਉਸ ਪਰਮੇਸ਼ਰ ਦਾ ਰੱਖ ਲਿਆ, ਉਹਦਾ ਨਾਮ ਰੱਖ ਕੇ ਪਰਮੇਸ਼ਰ ਦਾ ਉਸ ਨਾਮ ਨੂੰ ਜਪ ਰਹੇ ਹਾਂ। ਜੀਭਾਂ ਨਾਲ ਤੇ ਬੋਲਣਾ ਬੰਦ ਕੀਤਾ ਹੈ, ਜੀਭੈ ਬਾਝੋਂ ਬੋਲਣਾ ਕਿਹਾ ਹੈ ਮਹਾਰਾਜ ਨੇ।
ਕਿੰਨਾ ਕੁਛ ਤੇ ਮਹਾਰਾਜ ਨੇ ਸਮਝਾਇਆ ਹੋਇਆ gurbani ਦੇ ਵਿੱਚ। ਉਹਨਾਂ ਨਾਮ ਨਾਲ ਜੁੜਨ ਵਾਸਤੇ ਕਿਹਾ, ਨਾਮ ਵੀ ਦੱਸਿਆ ਹੈ ਕਿ ਏਕੋ ਨਾਮ ਹੁਕਮ ਹੈ ਨਾਨਕ, ਇਹ ਤੇ ਹੁਕਮ ਹੈ ਭਾਈ। ਇਸ ਨਾਮ ਨਾਲ ਜੁੜਨਾ ਭਾਵ ਹੁਕਮ ਨਾਲ ਜੁੜਨਾ, ਹੁਕਮ ਤੇ ਚੱਲਣਾ, ਇਹੀ ਮਹਾਰਾਜ ਦੀ ਸੇਵਾ ਹੈ ਪਰਮੇਸ਼ਰ ਦੀ, ਇਹੀ ਉਹਦੀ ਪੂਜਾ ਹੈ। ਇਹਦੇ ਨਾਲ ਹੀ ਮਨ ਮਰਦਾ ਹੈ। ਇਹਦੇ ਜਦ ਮਨ ਮਰ ਗਿਆ ਤਾਂ ਸਾਰਾ ਕੁਛ ਹੀ ਖਤਮ ਹੋ ਗਿਆ, ਆਪਣੇ ਆਪ ਹੀ ਸਮੇਟਿਆ ਗਿਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੀ ਸਭ ਖਤਮ। ਜਦ ਮਨ ਠੰਡਾ ਪੈ ਗਿਆ ਤਾਂ ਸਾਰਾ ਕੁਛ ਹੀ ਠੰਡਾ ਪੈ ਜਾਂਦਾ, ਸਭ ਔਗਣ ਠੰਡੇ ਪੈ ਜਾਂਦੇ ਨੇ। ਇਹ ਇੱਕ ਹੀ ਇਹਨੂੰ ਦਾਰੂ ਪਿਆਉਣ ਦੇ ਨਾਲ, ਆਹ ਦਾਰੂ ਪਿਆਉਣਾ ਇਹਨੂੰ ਹੁਕਮ ਦਾ, ਨਾਮ ਦਾ, ਇਹ ਦਾਰੂ ਇਹਨੂੰ ਦੇਣਾ। ਤੋ ਭਾਈ ਇਸ ਕਰਕੇ ਅਸੀਂ ਇਹ ਪਖੰਡਾਂ ਤੋਂ ਦੂਰ ਹੋਣਾ, ਸਰੀਰਕ ਕਿਰਿਆਵਾਂ ਨਹੀਂ ਕਰਨੀਆਂ, ਮਨ ਹੱਠ ਯੋਗ ਨਹੀਂ ਕਰਨੇ, ਸਰੀਰਕ ਹੱਠ ਯੋਗ ਨਹੀਂ ਕਰਨੇ, ਤਨ ਆਪਣੇ ਨੂੰ ਤਪਾਉਣਾ ਨਹੀਂ ਹੈਗਾ ਤੰਦੂਰ ਵਾਂਗੂ। ਤੋ ਇਸ ਕਰਕੇ ਇਹ ਕਿਸੇ ਚੱਕਰਾਂ 'ਚ ਨਹੀਂ ਪੈਣਾ, ਛਿਆਂ ਚੱਕਰਾਂ 'ਚ ਨਹੀਂ ਪੈਣਾ, ਰੀੜ੍ਹ ਦੀਆਂ ਹੱਡੀਆਂ ਦੇ ਵਿੱਚੋਂ ਸੁਸ਼ਮਣਾ ਜਿਹੜਾ ਪਿੰਗਲਾ ਨੂੰ, ਇਹ ਕਿਸੇ ਚੱਕਰ 'ਚ ਨਹੀਂ ਪੈਣਾ, ਸੂਰਜ ਚੰਦ ਵਾਲੇ ਇਹ ਚੱਕਰ 'ਚ ਨਹੀਂ ਪੈਣਾ। gurbani ਨੇ ਸਾਨੂੰ ਸਭ ਇਹ ਕਰਮਾਂ ਕਾਂਡਾਂ 'ਚੋਂ ਹਟਾ ਕੇ ਇੱਥੇ ਜੋੜਿਆ ਹੁਕਮ ਦੇ ਵਿੱਚ, ਨਾਮ ਦੇ ਨਾਲ। ਇਹ ਹੈ ਸਾਡਾ ਨੇਚਰਲੀ ਭਗਤੀ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਵੇਦਾਂ ਦੀ ਜੋ ਭਗਤੀ ਹੈ, ਜੋ ਸਾਨੂੰ ਸਮਝਾਇਆ ਸੀ ਨਾਮ ਨਾਲ ਜੋੜਨ ਵਾਸਤੇ, ਉਹ ਆ ਸੀ, ਆਹ ਦੱਸੀ ਉਹਨਾਂ ਨੇ ਸਾਰੀ ਗੱਲ। ਇਹ 'ਚ ਕੋਈ ਕਰਮਕਾਂਡ ਨਹੀਂ ਆਇਆ, ਕੋਈ ਉਹਨਾਂ ਨੇ ਕਿਹਾ ਨਹੀਂ ਚੌਂਕੜੀ ਮਾਰ ਕੇ ਬੈਠਣਾ। ਉਹਨਾਂ ਕਿਹਾ ਸਦਾ ਸੁਹਾਗਣ ਜੇ ਹੁਕਮੈ ਬੁੱਝੈ, ਸਦਾ ਸੁਹਾਗਣ ਉਹ ਹੋ ਜਾਂਦੀ ਜੇ ਹੁਕਮੈ ਬੁੱਝੈ, ਇਸ ਹੁਕਮ ਨੂੰ ਜਿਹੜਾ ਬੁੱਝ ਲਏ, ਜਿਹਨੂੰ ਸਮਝ ਆ ਜੇ। ਸਮਝ ਤਾਂ ਹੀ ਆਏਗੀ ਜੇ ਅਸੀਂ ਹੁਕਮ ਤੇ ਚੱਲਾਂਗੇ, ਚੱਲਾਂਗੇ ਤੇ ਬੁੱਝਾਂਗੇ, ਐਦਾਂ ਨਹੀਂ ਬੁੱਝਿਆ ਜਾਂਦਾ। ਇਹ ਇਹ ਹੌਲੀ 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 ਸਟੈਪ ਬਾਈ ਸਟੈਪ ਅੱਗੇ ਵੱਧਦਾ। ਕੀ ਕਿਸ ਤਰ੍ਹਾਂ ਵੱਧਦਾ? ਨਾਨਕ ਕਿਰਪਾ ਕਰੇ ਜਿਨ ਉੱਪਰ ਤਿਨਾ ਹੁਕਮੇ ਲਏ ਮਿਲਾਏ। ਉਹਨਾਂ ਨੂੰ ਉਹਦੇ ਵਿੱਚ, ਹੁਕਮ ਦੇ ਵਿੱਚ ਉਹ ਰਚ ਜਾਂਦੇ ਹਨ, ਉਹਨਾਂ ਨੂੰ ਉਹਦੇ ਵਿੱਚ ਲਿਆ ਕੇ ਉਹਨਾਂ ਨੂੰ ਉਹ ਰਚ ਜਾਂਦੇ ਹਨ ਤੇ ਲਏ ਮਿਲਾਏ। ਜਿੱਥੋਂ ਹੁਕਮ ਉਪਜਦਾ ਹੈ ਉੱਥੋਂ ਉਹਦੇ ਨਾਲ ਹਾਕਮ ਨਾਲ ਮਿਲ ਜਾਂਦੇ ਹਨ। ਆਹ ਹੈ ਭਾਈ ਵਿਧੀ। ਤੇ ਇਸ ਕਰਕੇ ਅਸੀਂ ਸਭ ਕਰਮਾਂ ਕਾਂਡਾਂ ਨੂੰ ਛੱਡੀਏ, ਗੁਰੂ ਗ੍ਰੰਥ ਸਾਹਿਬ ਨੇ gurbani ਨਾਲ ਜੁੜੀਏ। gurbani ਨਾਲ ਜੁੜੀਏ ਹੀ ਨਹੀਂ, gurbani ਨਾਲ ਜੁੜ ਕੇ, ਪੜ੍ਹ ਕੇ, ਸਮਝ ਕੇ ਮੰਨੀਏ। ਸੁਣਿਆ ਮੰਨੀਏ, ਸੁਣਿਆ ਮੰਨਿਆ, ਮੰਨਣਾ ਹੈ। ਅਸੀਂ ਬਸ ਇੱਧਰੋਂ ਸੁਣਨੇ ਉੱਧਰੋਂ ਕੱਢੀ ਜਾ ਰਹੇ ਹਾਂ, ਮੱਥਾ ਟੇਕ ਕੇ ਆ ਜਾਂਦੇ ਹਾਂ ਬਸ। ਇਸ ਤਰ੍ਹਾਂ ਨਹੀਂ ਹੈ, ਇਹ ਨਹੀਂ ਹੈਗਾ, ਇਹ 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 ਵਾਲਾ ਸਿਧਾਂਤ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦਾ।
ਤੋ ਇਸ ਕਰਕੇ ਭਾਈ ਬੇਨਤੀਆਂ ਕਰੀਏ, ਨਹੀਂ ਸਮਝ ਆਉਂਦੀ ਤੇ ਬੇਨਤੀਆਂ ਕਰੀਏ ਆਪਣੇ ਮਾਲਕ ਨੂੰ। ਮਾਲਕ ਕਿਤੇ ਦੂਰ ਨਹੀਂ, ਅੰਦਰ ਹੀ ਆਪ ਚਲਾ ਰਹੇ ਹਨ, ਉਹ ਸਭ ਕੁਛ ਆਪ ਹੀ ਕਰ ਰਹੇ ਹਨ। ਆਪੇ ਹੀ ਹੈ, ਬਸ ਮਨੁੱਖ ਨੂੰ ਅਜੇ ਅੰਧੇਰਾ ਹੈ। ਉਹ ਉਹੀ ਇਹੀ ਪਰਦਾ ਹੈ ਬਸ, ਜਿਹੜਾ ਮਨ ਹੈ ਨਾ, ਇਹ ਮੈਂ ਮੈਂ ਇਹ ਹਉਮੈ ਦਾ ਪਰਦਾ, ਇਹੀ ਪਰਦਾ ਅੱਗੇ ਪਿਆ ਹੋਇਆ। ਜਦ ਇਹ ਮੂਲ 'ਚ ਆ ਗਿਆ ਤੇ ਸਾਰਾ ਕੁਝ ਸ਼ੋਅ ਹੋ ਜਾਂਦਾ। ਆਪ ਹੀ ਹੁੰਦਾ ਉਹ ਮਾਲਕ ਸੱਚੇ ਪਾਤਸ਼ਾਹ, ਆਪ ਹੀ ਸਾਰੇ ਪਾਸੇ ਵਰਤ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।